ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਜਿੱਥੇ ਪੰਜਾਬ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ, ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕੀਆਂ ਗਈਆਂ ਤੇ ਸੰਘਰਸ਼ ਕਮੇਟੀ ਨੇ ਕੇਂਦਰ ਤੇ ਪੰਜਾਬ ਸਰਕਾਰਾਂ ਦੇ ਖਿਲਾਫ ਸਮੇਂਬੱਧ ਜਵਾਬੀ ਕਾਰਵਾਈ ਦੇ ਤੌਰ ਤੇ ਅੱਜ ਰਾਜ ਦੇ ਵਿੱਚ 59 ਥਾਵਾਂ ਤੇ ਪ੍ਰਦਰਸ਼ਨ ਕੀਤੇ ਨੇ। ਹੜ੍ਹ ਤੇ ਬਰਸਾਤ ਨੇ ਖੇਤੀਬਾੜੀ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ ਹੈ ਤੇ ਮੁਆਵਜ਼ੇ ਤੇ ਰਾਹਤ ਦੀ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਏਕੜ ਦੇ ਲਈ ਪ੍ਰਤੀ ਏਕੜ 70,000 ਰੁਪਏ ਮੁਆਵਜ਼ਾ, ਪ੍ਰਤੀ ਏਕੜ 70,000 ਰੁਪਏ ਮੁਆਵਜ਼ਾ ਮੰਗਿਆ ਜਾ ਰਿਹਾ। ਪੋਲਟਰੀ ਤੇ ਘਰੇਲੂ ਨੁਕਸਾਨਾਂ ਦੀ ਭਰਪਾਈ ਤੇ ਤੁਰੰਤ ਖਾਦ, ਬੀਜ, ਡੀਜ਼ਲ ਪ੍ਰਬੰਧ ਕਰਵਾਉਣ ਦੀ ਵੀ ਇਹਨਾਂ ਮੰਗ ਰੱਖੀ ਹੈ। ਉਹਨਾਂ ਕਿਹਾ ਕਿ ਪਰਾਲੀ ਨੀਤੀ ਤੇ ਜ਼ਬਰਦਸਤ ਵਿਰੋਧ ਵੀ ਕਰ ਰਹੇ ਹਾਂ ਤੇ ਗ੍ਰਿਫਤਾਰੀਆਂ ਤੇ ਜੁਰਮਾਨਿਆਂ ਨੂੰ ਰੋਕਿਆ ਜਾਣਾ ਚਾਹੀਦਾ ਹੈ। ਇਸੇ ਨੂੰ ਲੈ ਕੇ 19 ਜ਼ਿਲ੍ਹਿਆਂ ਦੇ ਵਿੱਚ 92 ਥਾਵਾਂ ਤੇ ਰੋਸ ਮੁਜ਼ਾਹਰੇ ਹੋ ਰਹੇ ਨੇ। ਬੀਕੇਯੂ, ਬੀਕੇਚੋ, ਬੀਕੇਯੂ, ਬੀਕੇਚੋ ਤੇ ਹੋਰ ਸੰਗਠਨਾਂ ਦੇ ਵੱਲੋਂ ਇਹ ਜਿਹੜੀ ਹੈ ਸੰਘਰਸ਼ ਦੀ ਸ਼ੁਰੂਆਤ ਕੀਤੀ ਗਈ ਹੈ।
ਪਿੱਛੇ ਆਇਓ ਭਾਜੀ, ਪਿੱਛੇ ਆਇਓ।
ਮੁਰਦਾਬਾਦ!
ਡਾਕਟਰ ਸਾਹਿਬ, ਪਿੱਛੇ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ!
ਇੱਧਰ ਆ ਜਾਓ, ਇੱਥੇ ਕਰ ਲਿਆ।
ਆ ਬੇਨਤੀ ਆ ਵੀ ਅੱਜ ਪਰਲੇ ਪਾਸੇ ਪਰਲੀ ਸਾਈਡ ਖੜੇ ਮੇਰੇ ਵੀਰ।
ਸਰਕਾਰ ਵਾਲੀ ਭਗਵੰਤ ਮਾਨ ਤੇ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਨੂੰ ਰੋਲਣ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਤੇ ਮੋਦੀ ਸਰਕਾਰ ਮੁਰਦਾਬਾਦ! ਹੜ੍ਹ ਪੀੜਤਾਂ ਲਈ ਮੁਆਵਜ਼ਾ ਲੈ ਕੇ ਰਹਾਂਗੇ। ਭਗਵੰਤ ਮਾਨ ਤੇ ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਗਵੰਤ ਮਾਨ ਤੇ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਤੇ ਮੋਦੀ ਸਰਕਾਰ ਮੁਰਦਾਬਾਦ! ਹੁਣ ਇੱਥੇ ਜਿਹੜੀ ਸੀ ਵਾਲੇ ਮੇਰੇ ਨੇੜੇ ਆ ਜਾਓ, ਉਹ ਕਿਸ ਢੰਗ ਨਾਲ ਅਸੀਂ ਉੱਥੇ ਜਾ ਕੇ ਪੁਤਲਾ ਫੂਕ ਲਈਏ, ਉਹਦਾ ਪ੍ਰਬੰਧ ਕਰ ਲਈਏ ਆਪਣੀ। ਤੇ ਜਿਹੜੇ ਇੰਚਾਰਜ ਨੇ ਇੱਥੋਂ ਵਾਲੇ, ਉਹਨਾਂ ਨੂੰ ਕਹੋ ਸਾਡੇ ਨਾਲ ਸੰਪਰਕ ਕਰ ਲਓ। ਭਰਾਵੋ, ਅੱਜ ਪੂਰੇ ਪੰਜਾਬ ਦੇ ਅੰਦਰ ਲਗਭਗ 19 ਜ਼ਿਲ੍ਹਿਆਂ, 20 ਚ ਵੀ ਹੋ ਸਕਦਾ, 22 ਸਾਰੇ ਜ਼ਿਲ੍ਹੇ ਆ। ਮੈਂ ਸਵੇਰ ਤੱਕ ਜਿਹੜੀ ਗੱਲ ਕੀਤੀ ਸੀ, 112 ਇਸੇ ਤਰੀਕੇ ਨਾਲ ਮੋਦੀ ਤੇ ਭਗਵੰਤ ਮਾਨ ਸਰਕਾਰ।